ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਦੀ ਇੰਦਰਾ ਕਲੋਨੀ ਵਿਖੇ ਸਰੀਏ ਅਤੇ ਗਾਡਰਾਂ ਨਾਲ ਭਰਿਆ ਟਰੱਕ ਪਲਟ ਗਿਆ। ਟਰੱਕ ਮਾਲਕ ਨੇ ਦੱਸਿਆ, ਉਹ ਗੋਬਿੰਦਗੜ੍ਹ ਤੋਂ ਤਲਵਣ ਵੱਲ ਸਮਾਨ ਲੈ ਕੇ ਜਾ ਰਹੇ ਸਨ ਕਿ ਸੜਕ ਦੀ ਖਸਤਾ ਹਾਲਤ ਕਾਰਨ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਟਰੱਕ ਅਤੇ ਸਮਾਨ ਨੂੰ ਭਾਰੀ ਨੁਕਸਾਨ ਪਹੁੰਚਿਆ। ਇਲਾਕੇ ਦੇ ਰਾਹਗੀਰਾਂ ਨੇ ਦੱਸਿਆ ਕਿ ਸੜਕ ਉੱਤੇ ਲੰਮੇ ਸਮੇਂ ਤੋਂ ਖੜ੍ਹੇ ਗੰਦੇ ਪਾਣੀ ਕਾਰਨ ਸੜਕ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਹੈ ਅਤੇ ਆਏ ਦਿਨ ਇੱਥੇ ਹਾਦਸੇ ਵਾਪਰ ਰਹੇ ਹਨ। ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਸ ਸਮੱਸਿਆ ਵੱਲ ਜਲਦੀ ਧਿਆਨ ਦਿੱਤਾ ਜਾਵੇ। ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਹੈ ਆਪਣਾ?
ਮਨਜੀਤ ਸਿੰਘ ਜੀ।
ਭਾਜੀ, ਆ ਗੱਡੀ ਤੁਹਾਡੀ ਹੈ?
ਹਾਂਜੀ।
ਭਾਜੀ, ਇਹ ਪਤਾ ਲੱਗਾ ਵੀ ਆ ਸੜਕ ਬਿਠੀ ਹੋਈ ਆ, ਟਰੱਕ ਤੁਹਾਡਾ ਇਹ ਪਲਟ ਗਿਆ, ਕੀ ਸਾਰਾ ਮਾਮਲਾ?
ਮਾਮਲਾ ਹੀ ਜਾਂਦੀ ਜਾਂਦੀ ਗੱਡੀ ਜੀ ਇਹ ਸੜਕ ਬਹਿ ਗਈ, ਥੱਲੇ ਹੈ ਨਹੀਂ ਜੀ, ਉਹਦੇ ਕਰਕੇ ਪਲਟ ਗਈ ਇੱਕ ਪਾਸੇ ਨੂੰ।
ਅੱਛਾ ਜੀ।
ਇਹਨਾਂ ਨੂੰ ਇਹ ਆ ਵੀ ਕੋਈ ਨੁਕਸਾਨ ਨਹੀਂ ਹੋਇਆ ਜ਼ਿਆਦਾ, ਕਿਸੇ ਸੱਟ ਪੇਟ ਨਹੀਂ ਲੱਗੀ ਹੋਇਆ, ਗੱਡੀ ਦਾ ਨੁਕਸਾਨ ਹੋਇਆ ਜੀ।
ਇਹ ਜਿਹੜਾ ਸਰੀਆ ਲੋਡ ਕੀਤਾ ਭਾਜੀ, ਇਹ
ਇਹ ਤਲਵਣ ਤਲਵਣ ਜਾਣਾ, ਗੋਬਿੰਦਗੜ੍ਹ ਤੋਂ ਹੈ।
ਗੋਬਿੰਦਗੜ੍ਹ ਤੋਂ ਆਇਆ, ਤਲਵਣ ਜਾਣਾ ਹੈ। ਤੇ ਪੁਲਿਸ ਵਗੈਰਾ ਕੋਈ ਆਈ ਮੌਕੇ
ਨਾ, ਕੋਈ ਨਹੀਂ। ਕਿਸੇ ਨੂੰ ਤਾਂ ਉਹ ਨਹੀਂ ਕਰੇਗੀ ਕਿ ਕੋਈ ਨੁਕਸਾਨ ਹੁੰਦਾ ਤਾਂ ਹੀ ਕਿਸੇ ਦਾ ਵਿੱਚ ਲੱਗਦੀ ਆ।
ਠੀਕ ਹੈ ਜੀ। ਗੱਡੀ ਦਾ ਨੁਕਸਾਨ ਹੋਇਆ ਨਾ?
ਹਾਂਜੀ।
ਜੋ ਪਾਣੀ ਆਉਂਦਾ, ਉਹ ਪਾਣੀ ਦਾ ਨਿਕਾਸ ਨਹੀਂ ਉੱਥੇ। ਇਹ ਪਾਣੀ ਉੱਥੋਂ ਆਉਣ ਕਰਕੇ ਸਾਰਾ ਪਾਣੀ ਇੱਥੋਂ ਜਾਂਦਾ ਸੜਕ ਦੇ ਥੱਲੇ ਜੀ। ਸਾਰੀ ਸੜਕ ਥੱਲੋਂ ਮਿੱਟੀ ਉਤਰ ਗਈ, ਤਾਂ ਕਰਕੇ ਗੱਡੀ ਪਲਟੀ ਆ। ਇਹ ਇਹ ਗੱਡੀ ਨਹੀਂ ਸੀ ਪਲਟਣੀ।
ਕਿਹੜੀ ਕਲੋਨੀ ਹੈ ਭਾਜੀ ਜਿਹੜਾ?
ਨਾਮ ਨਹੀਂ ਪਤਾ, ਪਿੱਛੇ ਬਣੀ ਆ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ?
ਕਲੋਨੀ।
ਕਿੰਨੇ ਟਾਈਮ ਤੋਂ ਬਣੀ ਹੈ ਭਾਜੀ?
ਇਹ ਕਾਫੀ ਟਾਈਮ ਹੋ ਗਿਆ ਇਹਨੂੰ ਬਣੀਆਂ ਨੂੰ, ਹੋ ਗਿਆ ਤਾਂ ਪੰਦਰਾਂ ਕੁ ਸਾਲ ਦਾ ਹੋ ਗਏ।
ਤੇ ਪਾਣੀ
ਇਹਦਾ ਪਾਣੀ ਦਾ ਨਿਕਾਸ ਹੈ ਨਹੀਂ ਭਾਜੀ?
ਨਿਕਾਸ ਹੈ ਨਹੀਂ। ਅੱਗੇ ਪਹਿਲਾਂ ਉੱਥੇ ਸੜਕ ਖਰਾਬ ਸੀ, ਉੱਥੇ ਕਰ ਕਰਾ ਕੇ ਨਾ ਟੋਆ ਟੋਆ ਪੱਟਿਆ ਲੜ ਲੁੜ ਕੇ। ਮੁੜ ਕੇ ਉਹ ਟੋਆ ਭਰਨ ਤੋਂ ਬਾਅਦ ਸਾਰਾ ਪਾਣੀ ਇੱਥੇ ਆਉਂਦਾ।
ਠੀਕ ਹੈ। ਠੀਕ ਹੈ ਜੀ।
ਇੱਥੋਂ ਸਾਰਾ ਥੱਲੇ ਜਾ ਰਿਹਾ ਸੀ ਪਾਣੀ।
ਜਿਹੜਾ ਇਹ ਹਾਦਸਾ ਵਾਪਰਿਆ, ਇਹ ਪਾਣੀ ਦੇ ਕਾਰਨ ਵਾਪਰਿਆ?
ਪਾਣੀ ਦੇ ਕਰਕੇ ਵਾਪਰਿਆ, ਕਿਉਂਕਿ ਸੜਕ ਥੱਲੋਂ ਮਿੱਟੀ ਨਿਕਲ ਗਈ ਪਾਣੀ ਨਾਲ ਤੇ ਗੱਡੀ ਉਹਨੇ ਦੱਬੀ ਆ ਤੇ ਗਈ ਗੱਡੀ। ਉਹਦਾ ਪਹਿਲਾਂ ਹੀ ਨਹੀਂ ਸਾਨੂੰ ਵੀ ਇਹ ਗੱਡੀ ਪੱਕਾ ਜਾਊ ਕੋਈ ਨਾ ਕੋਈ। ਬਰਸਾਤ ਦਾ ਪਾਣੀ ਆਉਂਦਾ ਜਾਂ ਮਹੱਲੇ ਦਾ? ਇਹਦੇ ਮਹੱਲੇ ਦਾ ਆਉਂਦਾ ਆ। ਬਰਸਾਤ ਦਾ ਤਾਂ ਆਉਣਾ ਹੀ ਆ, ਆਬਵੀਅਸਲੀ ਆਉਂਦਾ ਹੀ ਆਉਂਦਾ। ਉਹ ਤਾਂ ਸਾਰੀ ਸੜਕ ਤੇ ਆਉਂਦਾ, ਸਾਰੀ ਸੜਕ ਨੂੰ ਦੇਖਦੇ। ਕਲੋਨੀਆਂ ਦਾ ਜ਼ਿਆਦਾ ਆਉਣ ਕਰਕੇ ਕੰਮ ਖਰਾਬ ਹੋਇਆ।
ਜਾਣੀ ਕਿ ਕਲੋਨੀ ਦੇ ਪਾਣੀ ਦਾ ਕੋਈ ਨਿਕਾਸ ਹੈ ਨਹੀਂ ਹੈ ਨਾ?
ਨਾ, ਨਿਕਾਸ ਨਹੀਂ ਹੈਗਾ। ਆ ਸਾਰਾ ਪਾਣੀ ਕਲੋਨੀ ਦਾ ਹੀ ਖੜਾ ਆ।
ਠੀਕ ਹੈ।
ਮੀਂਹ ਦਾ ਪਾਣੀ ਨਹੀਂ ਖੜਦਾ ਇੱਦਾਂ।